ਸੇਤੀ ਕੋਈ ਹਲਾਤਾਂ ਵਾਲ ਜਾਇਦਾ ਲੈ ਕੇ ਕਹਿਣਾ ਚਾਹੋਗੇ ਜੀ ਅਹ ਦੇਖੋ ਦੇਖੋ ਜੀ ਡਿਪਟੀ ਕਮਿਸ਼ਨਰ ਸਾਹਿਬ ਨੇ ਜਿਸ ਪ੍ਰਕਾਰ ਦਾ ਸਾਨੂੰ ਦੱਸਿਆ ਸਾਰਾ ਕੁਝ ਕਿ ਸਾਰਾ ਕੁਝ ਹਜੇ ਤੱਕ ਅਨੁਕੂਲ ਹੈਗਾ ਅਹ ਬਹੁਤ ਵਧੀਆ ਕਿਰਪਾ ਹੈਗੀ ਇਸ ਤਰ੍ਹਾਂ ਦੀ ਕੋਈ ਪੈਨਿਕ ਕਰਨ ਵਾਲੀ ਸਥਿਤੀ ਹਜੇ ਇਸ ਪ੍ਰਕਾਰ ਦੀ ਕੋਈ ਜਾਣਕਾਰੀ ਐਡਮਿਨਿਸਟ੍ਰੇਸ਼ਨ ਕੋਲੇ ਨਹੀਂ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਇਨਸਟਰਕਸ਼ਨਸ ਅਸੀਂ ਜਾਰੀ ਕੀਤੀਆਂ ਇਕ ਤਾਂ ਟੋਲ ਫ੍ਰੀ ਨੰਬਰ ਐਮਰਜੈਂਸੀ ਕੰਟੈਕਟ ਅਸੇ ਅਸੀਂ ਜਾਰੀ ਕੀਤਾ ਹੈ 0161 2403100 ਸੋ ਐਮਰਜੈਂਸੀ ਕੇਸ ਦੇ ਵਿੱਚ ਇਸ ਨੰਬਰ ਤੇ ਲੁਧਿਆਣੇ ਦੇ ਲੋਕ ਸੰਪਰਕ ਕਰ ਸਕਦੇ ਹਨ ਨਾਲ ਹੀ ਨਾਲ ਉਹਨਾਂ ਨੇ ਇਹ ਦੱਸਿਆ ਕਿ ਡੀਪੀਆਰਓ ਲੁਧਿਆਣਾ ਸਮੇ ਸਮੇਂ ਸਿਰ ਆਪਣੀਆਂ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਇਨਸਟਰਕਸ਼ਨ ਜਾਰੀ ਕਰਦਾ ਰਹੇਗਾ ਔਰ ਡੀਪੀ ਆਰਓ ਦੀਆਂ ਜਾਂ ਗਵਰਨਮੈਂਟ ਵੱਲੋਂ ਜਿਹੜੀਆਂ ਆਈਆਂ ਇਨਸਟਰਕਸ਼ਨਸ ਤੇ ਤੁਸੀਂ ਰਿਲਾਇ ਕਰਨਾ ਹੈ ਕਿਸੇ ਪ੍ਰਕਾਰ ਦਾ ਕਿਸੇ ਕਿਸਮ ਦਾ ਪੈਨਿਕ ਕ੍ਰੀਟ ਨਹੀਂ ਕਰਨਾ ਔਰ ਖਾਸ ਕਰਕੇ ਕਈ ਆਰੀ ਬਹੁਤ ਸਾਰੀਆਂ ਚੀਜ਼ਾਂ ਵਟਸਐਪ ਤੇ ਆਉਂਦੀਆਂ ਰਹਿੰਦੀਆਂ ਇੱਧਰ ਉੱਧਰੋਂ ਫੇਕ ਆ ਜਾਂਦੀਆਂ ਔਰ ਉਹ ਸਾਰੀ ਬੇਨਤੀ ਹੈ ਪਬਲਿਕ ਨੂੰ ਕਿ ਉਹਨੂੰ ਤੁਸੀਂ ਸ਼ੇਅਰ ਨਹੀਂ ਕਰਨਾ ਅੱਗੇ ਜਿੰਨਾ ਚਿਰ ਹੋਰੀ অথੈਂਟੀਸਿਟੀ ਕੋਈ ਨਹੀਂ ਬਿਨਾ অথੈਂਟੀਸਿਟੀ ਤੋਂ ਤੁਸੀਂ ਅਗਰ ਉਹ ਸਾਰੀਆਂ ਚੀਜ਼ਾਂ ਸ਼ੇਅਰ ਕਰ ਦਿਓਗੇ ਤਾਂ ਇਹਦੇ ਨਾਲ ਪਬਲਿਕ ਦੇ ਵਿੱਚ ਪੈਨਿਕ ਹੋਏਗਾ ਫਿਰ ਉਹਨਾਂ ਨੇ ਕਿਹਾ ਇਨ ਕੇਸ ਆਫ ਐਮਰਜੈਂਸੀ ਇਨਫੋਰਮੇਸ਼ਨ ਕੋਈ ਦੇਣੀ ਹੈ ਕਿਸੇ ਪ੍ਰਕਾਰ ਦੀ ਘਟਨਾਕਰਮ ਵਾਪਰ ਗਿਆ ਤਾਂ ਤੁਸੀਂ 112 ਜਿਹੜਾ ਔਰ ਇਹਤੇ ਡਿਸਟ੍ਰਿਕਟ ਕੰਟਰੋਲ ਨੰਬਰ ਹੈਗਾ ਇਹਦੇ ਤੇ ਤੁਸੀਂ ਆਪਣੀ ਗੱਲ ਦੱਸਣੀ ਹੈ 112 ਤੇ ਸੋ ਮੈਂ ਅੱਜ ਇੱਥੇ ਆਇਆ ਸੀ ਅਸੀਂ ਮੈਂ ਤਲਵਾਰ ਸਾਹਿਬ ਜੱਸੀ ਜੀ ਕੁਲਦੀਪ ਵੈਦ ਸਾਹਿਬ ਨਾਮਰ ਸਾਹਿਬ ਅਸੀਂ तमाम ਲੋਕ ਅੱਜ ਇਸੇ ਮਤਲਕ ਅੱਜ ਡੀਸੀ ਸਾਹਿਬ ਨਾਲ ਮੀਟਿੰਗ ਕੀਤੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਹਾਲਾਤ ਬਿਲਕੁਲ ਠੀਕ ਰਹਿਣਗੇ ਕਿਸੇ ਪ੍ਰਕਾਰ ਦੀ ਡਰਨ ਦੀ ਲੋੜ ਨਹੀਂ ਹੈ ਔਰ ਸਾਨੂੰ ਸਾਰਿਆਂ ਨੂੰ ਜਿੰਨੇ ਵੀ ਸਮਾਜ ਸੇਵੀ ਲੋਕ ਨੇ ਜਿੰਨੇ ਵੀ ਐਨ ਜੀਓਜ਼ ਵਾਲੇ ਨੇ ਜਿੰਨੇ ਵੀ ਪੋਲੀਟੀਸ਼ੀਅਨ ਨੇ ਸਾਨੂੰ ਆਮ ਜਨਤਾ ਦੇ ਵਿੱਚ ਰਹਿਣਾ ਚਾਹੀਦਾ ਕਿਸੇ ਨੂੰ ਵੀ ਕਿਤੇ ਕੋਈ ਦਿੱਕਤ ਆਵੇ ਉਹਨਾਂ ਦੀ ਸਾਨੂੰ ਮਦਦ ਤੇ ਸਹਾਇਤਾ ਕਰਨੀ ਚਾਹੀਦੀ ਹੈ ਔਰ ਪੂਰੇ ਦਾ ਪੂਰਾ ਦੇਸ਼ ਇਕਜੁੱਟ ਹੈ ਅਸੀਂ ਆਪਦੀ ਆਰਮੀ ਨੂੰ ਸਲੂਟ ਕਰਦੇ ਹਾਂ ਜਿਸ ਪ੍ਰਕਾਰ ਬਹਾਦਰੀ ਦੇ ਨਾਲ ਮੂੰਹ ਤੋੜ ਪਾਕਿਸਤਾਨ ਦਾ ਜਵਾਬ ਦਿੱਤਾ ਹੈ ਇਸੇ ਤਰ੍ਹਾਂ ਦਾ ਜਵਾਬ ਦੇਣਾ ਬੰਦਾ ਸੀ ਔਰ ਸਾਰੇ ਦੇ ਸਾਰੇ ਇਸ ਵਕਤ ਸਮੁੱਚਾ ਹਿੰਦੁਸਤਾਨ ਇਕਜੁੱਟ ਹੈ ਔਰ ਹਰ ਬਿਪਤਾ ਨਾਲ ਹਰ ਦਿਕਤ ਨਾਲ ਅਸੀਂ ਲੜਨ ਲਈ ਤਿਆਰ ਪਰ ਤਿਆਰ ਹਾਂ ਕੱਲ ਜਿੱਦਾਂ ਬਲੈਕਆਊਟ ਹੋਇਆ ਸੀਗਾ ਸੋ ਅੱਜ ਦੀ ਵੀ ਕੋਈ ਇਨਫੋਰਮੇਸ਼ਨ ਦਿੱਤੀ ਹੈ ਡੀਸੀ ਸਾਹਿਬ ਨੇ ਅੱਜ ਵੀ ਬਲੈਕਆਊਟ ਹੋ ਟਿਲ ਨਾਓ ਇਟਸ ਇਹ ਕੋਈ ਐਸੀ ਇਨਫੋਰਮੇਸ਼ਨ ਹਜੇ ਤੱਕ ਨਹੀਂ ਹੈ ਲੇਕਿਨ ਐਡਵਾਈਜ਼ਰੀ ਸਮੇਂ-ਸਮੇਂ ਸਿਰ ਬਦਲਦੀਆਂ ਜਾਰੀ ਹੁੰਦੀਆਂ ਰਹਿੰਦੀਆਂ ਨੇ ਮਿੰਟ-ਮਿੰਟਸ ਤੇ ਇਹੋ ਜਿਹੀਆਂ ਸਿਚੁਏਸ਼ਨ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਆਏਗੀ ਕਿ 2 ਘੰਟੇ ਦਾ ਬਲੈਕਆਊਟ ਹੈ ਜਾਂ 4 ਘੰਟੇ ਦਾ ਬਲੈਕਆਊਟ ਹੈ ਜਾਂ ਕਿਸੇ ਪ੍ਰਕਾਰ ਦੀ ਕੋਈ ਨਵੀਂ ਇਨਫੋਰਮੇਸ਼ਨ ਆਏਗੀ ਉਹ ਡੀਪੀਆਰਓ ਦੇ ਰਹੇ ਡੀਪੀਆਰਓ ਦੇ ਰਹੇ ਡਿਪਟੀ ਕਮਿਸ਼ਨਰ ਅਤਲਾ ਕਰਦੇ ਰਹਿਣਗੇ ਬੜੀ ਸਾਬ ਇੱਕ ਗੱਲ ਇਹਨੇ ਦੱਸਣਾ ਹੁਣ ਕੱਲ ਦੇ ਲੋਕ ਜਿੱਦਾ ਪੈਨਿਕ ਬਹੁਤ ਹੋਇਆ ਪੈਟਰੋਲ ਪੰਪ ਤੇ ਬਹੁਤ ਰਸ਼ ਹੈ ਤੁਹਾਨੂੰ ਮਿਲ ਰਿਹਾ ਲੋਕ ਕਹਿੰਦੇ ਨੇ ਕਿ ਸਬਜ਼ੀਆਂ ਮਹਿੰਗੀਆਂ ਹੋ ਜਾਣਗੀਆਂ ਰਾਸ਼ਨ ਮਹਿੰਗਾ ਹੋ ਜਾਊਗਾ ਉਸ ਬਾਰੇ ਤਾਂ ਡੱਗੀ ਜਿਆਣਾ ਇੱਕ ਮੇਰੀ ਬੇਨਤੀ ਹੈ ਰਿਕੁਐਸਟ ਕਰਨਾ ਚਾਹੁੰਨਾ ਹੈ ਬਹੁਤ ਅੱਛਾ ਸਵਾਲ ਤੁਸੀਂ ਕੀਤਾ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿਸੇ ਪ੍ਰਕਾਰ ਦਾ ਤੁਸੀਂ ਪੈਨਿਕ ਰੀਟ ਨਾ ਕਰੋ ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਹਿੰਦੁਸਤਾਨ ਚ ਕਦੇ ਨੌਬਤ ਨਹੀਂ ਆਈ ਕਿ ਕਿਸੇ ਵਿਅਕਤੀ ਨੂੰ ਰਾਸ਼ਨ ਨਾ ਮਿਲਿਆ ਹੋਵੇ ਕਿਸੇ ਵਿਅਕਤੀ ਨੂੰ ਭੋਜਨ ਨਾ ਮਿਲਿਆ ਹੋਵੇ ਜਿਸ ਪ੍ਰਕਾਰ ਤੁਸੀਂ ਸਟੋਰੇਜ ਕਰਨ ਲੱਗਦੇ ਹੋ ਔਰੇ ਨਾਲ ਚੀਜ਼ਾਂ ਵਸਤੂਆਂ ਮਹਿੰਗੀਆਂ ਹੋ ਜਾਂਦੀਆਂ ਉਹਦਾ ਫਾਇਦਾ ਕੋਈ ਨਹੀਂ ਹੋਣਾ ਤੁਸੀ ਇਸ ਤਰ੍ਹਾਂ ਦੀ ਕੋਈ ਨੌਬਤ ਨਹੀਂ ਹੈ ਕਿ ਜੀਰੇ ਕਰਕੇ ਤੁਸੀਂ ਸਟੋਰੇਜ ਕਰਨੀ ਸ਼ੁਰੂ ਕਰਤੀ ਇਹ ਸਾਡੀ ਜ਼ਿੰਮੇਵਾਰੀ ਹੈ ਅਸੀਂ ਸਾਰੀਆਂ ਤਮਾਮ ਚੀਜ਼ਾਂ ਇਹ ਦੇਖ ਰਹੇ ਹਾਂ ਅਗਰ ਐਸੀ ਕੋਈ ਦਿੱਕਤ ਆਏਗੀ ਤਾਂ ਤੁਹਾਨੂੰ ਪਹਿਲਾਂ ਲਾਹ ਕੀਤਾ ਜਾਏਗਾ ਮੇਰੀ ਬੇਨਤੀ ਹੈ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਹੈ ਸਟੋਰੇਜ ਕਰਨ ਵਾਲੇ ਵਿਅਕਤੀਆਂ ਤੋਂ ਥੋੜਾ ਗੁਰੇਜ਼ ਕਰਨ ਤੇ ਸਟੋਰੇਜ ਕਰਨ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਕਿਸੇ ਪ੍ਰਕਾਰ ਦਾ ਜੋ ਚੀਜ਼ ਵਸਤੂ ਸਾਨੂੰ ਚਾਹੀਦੀ ਹੈ ਉਹ ਆਮ ਰੁਟੀਨ ਤੇ ਜਿਵੇਂ ਅਸੀਂ ਪਹਿਲਾਂ ਲੈਨੇ ਉਹੀ ਸਾਨੂੰ ਲੈਣੀ ਚਾਹੀਦੀ ਹੈ ਨਾ ਕਿ ਕਿਸੇ ਪ੍ਰਕਾਰ ਦੇ ਪੈਨਿਕ ਦੇ ਥੱਲੇ ਆ ਕੇ ਸਾਨੂੰ ਘਰੇ ਸਮਾਨ ਜਮਾ ਕਰ ਲੈਣਾ ਚਾਹੀਦਾ ਹੈ ਕਿਉਂਕਿ ਇਹਰੇ ਨਾਲ ਦੂਜਿਆਂ ਦਾ ਤੁਸੀਂ ਹਿੱਸਾ ਖਾ ਜਾਣੇ ਹੋ ਖਾਮ ਖਾ ਜਿਹੜੀ ਸਪਲਾਈ 3 ਦਿਨਾਂ ਬਾਅਦ ਆਉਂਦੀ ਹੈ ਉਹ ਨੈਚੁਰਲੀ 3 ਦਿਨਾਂ ਬਾਅਦ ਆਉਣੀ ਹੈ ਲੁਧਿਆਣੇ ਦੇ ਅੰਦਰ ਤੇ ਤੁਸੀਂ ਉਹ ਸਾਰਾ ਕੰਮ ਸਟੋਰ ਕਰ ਲੋਗੇ ਤਾਂ ਉਹ ਅੱਧੇ ਦਿਨ ਚ ਮੁੱਕ ਜਾਏਗਾ ਫਿਰ ਪੈਨਿਕ ਕਰੇਟ ਹੁੰਦਾ ਇਸ ਗੱਲ ਦਾ ਪਲੀਜ਼ ਡੋਨਟ ਪੈਨਿਕ ਕਿਸੇ ਪ੍ਰਕਾਰ ਦੀ ਸਟੋਰੇਜ ਨਾ ਕਰੋ ਇੱਕ ਵੱਡੀ ਗੱਲ ਇਹ ਹੈ ਕਿ ਕੱਲ ਜਦੋਂ ਬਲੈਕਆਊਟ ਹੋਇਆ ਲੁਧਿਆਣੇ ਦੇ ਵਿੱਚ ਕਈ ਠੇਕੇ ਆਂ ਜਿਹੜੀਆਂ ਲਾਈਟਸ ਨੇ ਉਹ ਚੱਲਦੀਆਂ ਪਈਆਂ ਸੀ ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਤਲਬ ਕੀ ਦੇਖੋ ਇਹ ਵੀ ਇਹ ਵੀ ਸਪੈਸ਼ਲ ਤੌਰ ਤੇ ਇਨਸਟਰਕਸ਼ਨ ਹੈ ਹੋ ਸਕਦਾ ਕਿਸੇ ਕੋਈ ਠੇਕੇ ਵਿਅਕਤੀ ਵਿਸ਼ੇਸ਼ ਐਸੀਆਂ ਗੱਲਾਂ ਕਰਦਾ ਹੋਵੇ ਲੇਕਿਨ ਮੇਰੀ ਬੇਨਤੀ ਹੈ ਰੈਸਟੋਰੈਂਟਸ ਵਾਲਿਆਂ ਨੂੰ ਹੋਟਲਜ਼ ਵਾਲਿਆਂ ਨੂੰ 바ਰ ਵਾਲਿਆਂ ਨੂੰ ਠੇਕੇ ਵਾਲਿਆਂ ਨੂੰ ਕਿਰਪਾ ਕਰਕੇ ਅਸੀਂ ਨੋਰਮਸ ਦਾ ਸਭ ਨੇ ਫੋਲੋ ਕਰਨਾ ਹੈ ਬਲੈਕਆਊਟ ਮੀਨਸ ਇਹ ਕੋਈ ਇਹ ਨਹੀਂਗਾ ਭੀ ਇਕੱਲੇ ਕਿਸੇ ਇੱਕ ਚੀਜ਼ ਤੇ ਬਲੈਕਆਊਟ ਦੇ ਹਦੇਸ਼ ਹੈ ਪੂਰੇ ਹਰ ਵਿਅਕਤੀ ਨੂੰ ਹੈ ਔਰ ਬੀਇੰਗ ਅ ਗੁੱਡ ਸਿਟੀਜ਼ਨ ਬੀਇੰਗ ਅ ਗੁੱਡ ਸਿਟੀਜ਼ਨ ਸਾਨੂੰ ਸਾਰਿਆਂ ਨੂੰ ਇਹ ਕਾਇਦੇ ਕਾਨੂੰਨ ਤੇ ਨੋਰਮਸ ਦੀ ਪਾਲਣਾ ਕਰਨੀ ਚਾਹੀਦੀ ਹੈ ਪਰ ਹਾਂ ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹੁੰਦਾ ਜਿਹੜੀ ਕਿ ਐਡਮਿਨਿਸਟ੍ਰੇਸ਼ਨ ਨੇ ਵੈਸੇ ਉਹ ਬੰਦ ਹੀ ਨਹੀਂ ਹੈ ਕਿ ਜਿਸ ਪ੍ਰਕਾਰ ਅੱਜ ਸਵੇਰ ਪ੍ਰੈਸ ਕਾਨਫਰੰਸ ਹੋਈ ਔਰ ਡਿਪਟੀ ਕਮਿਸ਼ਨਰ ਸਾਹਿਬ ਨੇ ਨਾਲ ਸੰਜੀਵ अरोड़ा ਜੀ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ ਬਿਕੋਜ਼ ਮੈਂਬਰ ਆਫ ਪਾਰਲੀਮੈਂਟ ਮੈਂ ਬੇਸ਼ੱਕ ਸਾਨੂੰ ਸੱਦੋ ਨਾ ਸੱਦੋ ਲੇਕਿਨ ਅਸੀਂ ਹਰ ਅਤਲਾ ਔਰ ਹਰ ਮੌਕੇ ਅਸੀਂ ਲੁਧਿਆਣੇ ਦੀ ਲੋਕਾਂ ਨਾਲ ਪੰਜਾਬ ਦੇ ਲੋਕਾਂ ਨਾਲ ਖੜੇ ਮਿਲਾਂਗੇ ਸੋ ਇਸ ਤਰ੍ਹਾਂ ਬੇਸ਼ੱਕ ਉਹ ਸਰਕਾਰ ਦੇ ਨਮਾਇੰਦੇ ਹੈ ਡਿਪਟੀ ਕਮਿਸ਼ਨਰ ਨੂੰ ਇਸ ਤਰ੍ਹਾਂ ਦਾ ਬਿਹੇਵ ਵੀਰ ਨਹੀਂ ਕਰਨਾ ਚਾਹੀਦਾ ਕਿ ਉਹ ਕਿਸੇ ਨਾਲ ਬਾਇਸਨੈਸ ਹੋਵੇ ਤੁਸੀਂ ਸਾਰਿਆਂ ਨੂੰ ਸਦੋ ਸਾਰੇ ਜਿਹੜੇ ਨਮਾਇੰਦੇ ਆ ਚਾਹੇ ਉਹ ਕਾਂਗਰਸ ਦੇ ਐ ਚਾਹੇ ਕਿਸੇ ਹੋਰ ਪਾਰਟੀ ਦੇ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇਹ ਗਾਈਡਲਾਈਨਸ ਦੇ ਬਾਰੇ ਦੱਸੋ ਤਾਂ ਜੋ ਜਨਤਾ ਨੂੰ ਜਾ ਕੇ ਇਹਨਾਂ तमाम ਗਾਈਡਲਾਈਨਸ ਤੋਂ ਜਾਣੂ ਕਰਾਓ। ਸਰ ਇਹ ਡੀਸੀ ਦਾ ਸੀਗਾ ਪਰ ਨਾਲ ਜਦੋਂ ਅਰੋੜਾ ਜੀ ਆਏ ਨੇ ਤਾਂ ਉਹੀ ਚੀਜ਼ ਹੋਈ ਹੈ। ਸੋ ਮੇਰੇ ਉਹ ਯਾਰ ਫਿਰ ਉਹ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਕੁਝ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਤੁਸੀਂ ਸਾਰੇ ਜਾਣਦੇ ਹੋ ਮਸ਼ਹੂਰੀਆਂ ਇਸ ਤਰ੍ਹਾਂ ਦੀ ਗੱਲ ਕਰਨੀ ਸੋ ਕੋਈ ਫਰਕ ਨਹੀਂ ਪਰ ਮੈਨੂੰ ਮੇਰੀ ਬੇਨਤੀ ਹੈ ਐਡਮਿਨਿਸਟ੍ਰੇਸ਼ਨ ਨੂੰ ਐਡਮਿਨਿਸਟ੍ਰੇਸ਼ਨ ਬਿਹੇਵ ਜਿਹੜੀ ਹੈ ਉਹ ਐਡਮਿਨਿਸਟ੍ਰੇਸ਼ਨ ਦੀ ਤਰ੍ਹਾਂ ਕਰੇ ਨਾਟ ਕੀ ਕਿਸੇ ਪ੍ਰਤੀਬਾਇਸ ਕੋਈ ਆਪਣਾ ਫੈਸਲਾ ਲੈ ਕੇ ਜਾਂ ਆਪਣੇ ਤਰੀਕੇ ਨਾਲ ਉਹ ਕਰੇ ਅੱਜ ਹਾਊਸ ਮੀਟਿੰਗ ਹੋਈ ਉਸ ਦੇ ਵਿੱਚ ਵੀ ਕਾਫੀ ਵਿਰੋਧ ਕੀਤਾ ਗਿਆ ਆਮ ਆਦਮੀ ਪਾਰਟੀ ਦਾ ਕਿੱਥੇ ਹਾਊਸ ਮੀਟਿੰਗ ਹੋਈ ਸਰ ਨਗਰ ਨਿਗਮ ਦੀ ਰੌਸ ਮੀਟਿੰਗ ਸੀਗੀ ਇਹ ਇਸ ਨੂੰ ਗੱਲ ਨੂੰ ਵੀ ਲੈ ਕੇ ਆ ਨੈਚੁਰਲੀ ਆਪੋਜੀਸ਼ਨ ਨੇ ਹਰ ਚੀਜ਼ ਦਾ ਵਿਰੋਧ ਕਰਨਾ ਹੈ ਜਿਸ ਜਿਹੜੀਆਂ ਚੀਜ਼ਾਂ ਨਹੀਂ ਗੱਲ ਠੀਕ ਹੋ ਰਹੀਆਂ ਉਰੇ ਤੇ तमाम ਜਿਹੜੇ ਕਾਉਂਸਲਰਸ ਨੇ ਜਾਂ ਉਥੋਂ ਦੇ ਨਮਾਇंदे ਨੇ ਉਹਨਾਂ ਨੇ ਇਤਰਾਜ਼ ਜਤਾਉਣਾ ਉਹਨਾਂ ਨੇ ਆਪਣਾ ਇਤਰਾਜ਼ ਜਤਾਇਆ ਹੋਏਗਾ ਔਰ ਮੈਨੂੰ ਲੱਗਦਾ ਕਿ ਆਪੋਜੀਸ਼ਨ ਦਾ ਕੰਮ ਹੀ ਇਹ ਹੁੰਦਾ ਹੈ ਕਿ ਸਮੇਂ-ਸਮੇਂ ਸਿਰ ਸਤਾਤਾਰੀ ਸਰਕਾਰ ਨੂੰ ਕਾਰਪੋਰੇਸ਼ਨ ਦੇ ਨਮਾਇੰਦਿਆਂ ਨੂੰ ਮੇਅਰ ਨੂੰ ਅਲੱਗ-ਅਲੱਗ ਚੀਜ਼ਾਂ ਜੋ ਮਹੱਲਿਆਂ ਦੇ ਵਿੱਚ ਵਾਪਰ ਰਹੀਆਂ ਉਹਨਾਂ ਤੋਂ ਸੁਚੇਤ ਕਰਾਉਣਾ ਦੱਸਦੇ ਰਹਿਣਾ ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦੇ ਰਹਿਣਾ ਆਮ ਜਨਤਾ ਦੀ ਸੋ ਇਸ ਕਰਕੇ ਸਾਡਾ ਕੰਮ ਹੈ ਵਿਧਾਨ ਸਭਾ ਦੇ ਵਿੱਚ ਸਾਡਾ ਕੰਮ ਹੈ ਇਸ ਤਰ੍ਹਾਂ ਕਾਰਪੋਰੇਸ਼ਨ ਦੇ ਵਿੱਚ ਗਲੀਆਂ ਦੇ ਵਿੱਚ ਜਾ ਕੇ ਆਮ ਜਨਤਾ ਦੇ ਨਾਲ ਖੜੇ ਹੋ ਕੇ ਉਹਨਾਂ ਦੀ ਆਵਾਜ਼ ਬੁਲੰਦ ਕਰਨਾ ਸਰ ਸਵਾਲ ਇਸ ਗੱਲ ਨੂੰ